ਜੋਸ਼ੀ ਜੀ, ਸਭ ਤੋਂ ਪਹਿਲਾਂ ਤੁਸੀਂ ਇਹ ਮੁੱਦਾ ਚੁੱਕਿਆ, ਕਾਨਫਰੰਸਾਂ ਵੀ ਕੀਤੀਆਂ, ਕਿ ਲੱਗਦਾ ਕਾਨਫਰੰਸਾਂ ਦੀ ਆਵਾਜ਼ ਸੀਐਮ ਭਗਵੰਤ ਮਾਨ ਤੱਕ ਨਹੀਂ ਪਹੁੰਚੀ, ਕਿਉਂਕਿ ਰੋਸ ਮਾਰਚ ਤੁਹਾਨੂੰ ਤਾਂ ਹੀ ਕਰਨਾ ਪਿਆ?
ਦੇਖੋ, ਇਹ ਸਾਡਾ ਨਾ ਹੱਥ ਜੋੜ ਅ, ਸੀਗਾ ਅੱਜ ਦਾ, ਜਿਹਨੂੰ ਕਹਿੰਦੇ ਆ ਸਮਾਗਮ ਕਹਿ ਲਓ ਜਾਂ ਹੱਥ ਜੋੜ ਸਾਡਾ ਮਾਰਚ ਸੀਗਾ। ਹੱਥ ਇਸ ਕਰਕੇ ਅਸੀਂ ਬੇਨਤੀ ਕਰ ਰਹੇ ਹਾਂ ਵੀ ਰਿਜੈਕਟ ਕਰ ਦਿਓ, ਤੇ ਜੇ ਇਹਨਾਂ ਨੇ ਇਹਨੂੰ ਰਿਜੈਕਟ ਨਾ ਕੀਤਾ, ਜੇ ਇਹਨਾਂ ਨੂੰ ਡਿਸਕਾਰਡ ਨਾ ਕੀਤਾ, ਠੀਕ ਹੈ, ਫਿਰ ਅਸੀਂ ਅੱਗੇ ਸੰਘਰਸ਼ ਕਰਾਂਗੇ। ਪਰ ਸਾਨੂੰ ਅਨਮੋਲ ਗਗਨ ਮਾਨ ਇੱਥੇ ਆਈ ਸੀ, ਹਾਲਾਂਕਿ ਇਲਾਕੇ ਦੀ ਐਮਐਲਏ ਨੂੰ ਪਤਾ ਹੋਣਾ ਚਾਹੀਦਾ ਸੀਗਾ, ਪਰ ਫਿਰ ਵੀ ਉਹ ਕਹਿ ਕੇ ਗਈ ਮੈਂ ਰਿਜੈਕਟ ਕਰਵਾਵਾਂਗੀ। ਸਾਰੇ ਪਾਰਟੀਆਂ ਦੇ ਲੋਕ ਇੱਥੇ ਇਕੱਠੇ ਹੋਏ ਆ। ਅ, ਦਾਇਰਾ ਵੱਧਦਾ ਇਹਦਾ ਤਿੰਨ ਕਿਲੋਮੀਟਰ ਦਾ, ਤੇ ਇਹਦੇ ਅੰਦਰ ਆਏਗਾ ਕਾਂਸਲ, ਨਾਡਾ, ਕਰੋਰਾ, ਠੀਕ ਹੈ, ਪੜਛ, ਸਿਉਂਕ, ਫਿਰ ਤਾਂ ਨਿਊ ਚੰਡੀਗੜ੍ਹ ਤੋਂ ਮਨੋਹਰ ਸਿਟੀ, is colony, ਇਹ ਸਾਰੀ ਸਾਰੀ ਤਿੰਨ ਕਿਲੋਮੀਟਰ ਦਾਇਰੇ ਦੇ ਅੰਦਰ ਆ ਜਾਏਗੀ।
ਦੇਖੋ, ਇੱਕ ਵੀ ਵਿਅਕਤੀ ਦਾ ਘਰ ਟੁੱਟਣਾ, ਉਹਦਾ ਉਜਾੜਾ ਹੋਣਾ ਦੁਖਦਾਈ ਹੁੰਦਾ ਹੈ। ਇੱਥੇ ਤਾਂ ਹਜ਼ਾਰਾਂ ਦੇ ਘਰਾਂ 'ਚ ਉੱਜੜ ਜਾਣੇ ਆ। ਠੀਕ ਗੱਲ ਕਹੀ ਹੈ ਕਿ ਵੀ ਕਿੰਨੀ ਦੇਰ ਅਸੀਂ ਉਜੜ ਉਜੜਦੇ ਰਹਿਣਾ ਹੈ। ਸੋ ਇਸ ਕਰਕੇ ਭਗਵੰਤ ਮਾਨ ਸਾਹਿਬ ਬੜਾ ਹੋਕਾ ਮਾਰਦੇ ਨੇ ਪੰਜਾਬ ਦਾ, ਪੰਜਾਬੀਅਤ ਦਾ, ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਸਟੇਜ ਤੇ ਚੜ੍ਹ ਕੇ, ਲੇਕਿਨ ਉਹਨਾਂ ਦੇ ਜਿਹੜੇ ਕਾਰਨਾਮੇ ਨੇ ਉਹ ਪੰਜਾਬ ਪੰਜਾਬੀਅਤ ਦੇ ਹਿੱਤਾਂ ਦੇ ਖਿਲਾਫ ਨੇ।
ਨਵਾਂ ਗਰਾਉਂ ਦੇ ਵਾਸੀਆਂ ਦੇ ਘਰ ਬਚਾਉਣ ਵਾਸਤੇ ਅੱਜ ਬੀਜੇਪੀ ਦੀ ਅਗਵਾਈ ਦੇ ਵਿੱਚ ਸਾਰੇ ਪਾਰਟੀਆਂ ਦੇ ਲੋਕਾਂ ਵੱਲੋਂ ਰੋਸ ਪ੍ਰਦਰਸ਼ਨ ਸੀਐਮ ਭਗਵੰਤ ਮਾਨ ਦੀ ਰਿਹਾਇਸ਼ ਵੱਲੋਂ ਕੀਤਾ ਗਿਆ, ਵਿਨੈ ਜੋਸ਼ੀ ਦੀ ਅਗਵਾਈ ਤੇ ਨਾਲ ਸੁਭਾਸ਼ ਸ਼ਰਮਾ ਦੀ। ਜੋਸ਼ੀ ਜੀ, ਸਭ ਤੋਂ ਪਹਿਲਾਂ ਤੁਸੀਂ ਇਹ ਮੁੱਦਾ ਚੁੱਕਿਆ, ਕਾਨਫਰੰਸਾਂ ਵੀ ਕੀਤੀਆਂ, ਕਿ ਲੱਗਦਾ ਕਾਨਫਰੰਸਾਂ ਦੀ ਆਵਾਜ਼ ਸੀਐਮ ਭਗਵੰਤ ਮਾਨ ਤੱਕ ਨਹੀਂ ਪਹੁੰਚੀ, ਕਿਉਂਕਿ ਰੋਸ ਮਾਰਚ ਤੁਹਾਨੂੰ ਤਾਂ ਹੀ ਕਰਨਾ ਪਿਆ ਜਦ ਆਵਾਜ਼ ਨਹੀਂ ਗਈ?
ਦੇਖੋ, ਇਹ ਸਾਡਾ ਨਾ ਹੱਥ ਜੋੜ ਅ, ਸੀਗਾ ਅੱਜ ਦਾ, ਜਿਹਨੂੰ ਕਹਿੰਦੇ ਆ ਸਮਾਗਮ ਕਹਿ ਲਓ ਜਾਂ ਹੱਥ ਜੋੜ ਸਾਡਾ ਮਾਰਚ ਸੀਗਾ। ਹੱਥ ਜੋੜ ਮਾਰਚ ਇਸ ਲਈ ਕਿ ਭਗਵੰਤ ਮਾਨ ਸਾਹਿਬ ਦੀ ਕੈਬਨਿਟ ਕੋਲ ਇਹ ਪ੍ਰਪੋਜ਼ਲ ਆਈ ਹੈ ਕਿ ਈਕੋ ਸੈਂਸਿਟਿਵ ਜ਼ੋਨ ਸੁਖਨਾ ਦੀ ਉਹਦਾ ਦਾਇਰਾ ਜਿਹੜਾ ਹੈਗਾ ਸੌ ਮੀਟਰ ਤੋਂ ਵਧਾ ਕੇ ਤਿੰਨ ਕਿਲੋਮੀਟਰ ਕੀਤਾ ਜਾਏ, ਤੇ ਜੇ ਅ, ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ ਜਿਹੜਾ ਹੈਗਾ, ਇਹਨਾਂ ਸਾਰੇ ਦਿਨਾਂ ਦੇ ਅੰਦਰ ਜਿਹੜਾ ਹੈਗਾ ਜੇ ਅ, ਕੈਬਨਿਟ ਦੀ ਮੀਟਿੰਗ ਹੁੰਦੀ ਹੈ, ਉਸ ਕੈਬਨਿਟ ਮੀਟਿੰਗ ਦੇ ਅੰਦਰ ਜੇ ਉਹਨੂੰ ਪ੍ਰਵਾਨਗੀ ਅ, ਦੇ ਦਿੰਦੇ ਆ ਜਾਂ ਰਿਜੈਕਟ ਕਰ ਦਿੰਦੇ ਆ, ਇਹ ਇਹਨਾਂ ਦੇ ਹੱਥ 'ਚ ਹੈ। ਇਸ ਕਰਕੇ ਅਸੀਂ ਬੇਨਤੀ ਕਰ ਰਹੇ ਹਾਂ ਵੀ ਰਿਜੈਕਟ ਕਰ ਦਿਓ, ਤੇ ਜੇ ਇਹਨਾਂ ਨੇ ਇਹਨੂੰ ਰਿਜੈਕਟ ਨਾ ਕੀਤਾ, ਜੇ ਇਹਨਾਂ ਨੂੰ ਡਿਸਕਾਰਡ ਨਾ ਕੀਤਾ, ਠੀਕ ਹੈ, ਫਿਰ ਅਸੀਂ ਅੱਗੇ ਸੰਘਰਸ਼ ਕਰਾਂਗੇ। ਪਰ ਸਾਨੂੰ ਪੂਰੀ ਉਮੀਦ ਹੈ ਕਰਨਗੇ। ਪਿੱਛੇ ਅਨਮੋਲ ਗਗਨ ਮਾਨ ਇੱਥੇ ਆਈ ਸੀ, ਹਾਲਾਂਕਿ ਇਲਾਕੇ ਦੀ ਐਮਐਲਏ ਨੂੰ ਪਤਾ ਹੋਣਾ ਚਾਹੀਦਾ ਸੀਗਾ, ਪਰ ਫਿਰ ਵੀ ਉਹ ਕਹਿ ਕੇ ਗਈ ਮੈਂ ਰਿਜੈਕਟ ਕਰਵਾਵਾਂਗੀ। ਸਾਰੇ ਪਾਰਟੀਆਂ ਦੇ ਲੋਕ ਇੱਥੇ ਇਕੱਠੇ ਹੋਏ ਆ। ਹਾਂ, ਠੀਕ ਹੈ, ਬੀਜੇਪੀ ਨੂੰ ਲੀਡ ਕਰ ਰਹੀ ਹੈ, ਸੁਭਾਸ਼ ਸ਼ਰਮਾ ਜੀ ਸਾਡੇ ਇੱਥੇ ਐਮਪੀ ਕੈਂਡੀਡੇਟ ਸੀਗੇ, ਅਰਜੁਨ ਕਾਂਸਲ ਜੀ ਹੈ, ਸਾਡੇ ਮਿਊਨਿਸਪੈਲਿਟੀ ਦੇ ਪ੍ਰਧਾਨ ਹੈ ਗੁਰਧਿਆਨ ਜੀ, ਹੋਰ ਬੜੇ ਸਾਡੇ ਸਾਰੇ ਲੀਡਰਸ, ਬੱਬਲ ਜੀ ਵੀ ਹੈਗੇ ਆ, ਪ੍ਰਮੋਦ ਜੀ ਪਾਰਸ਼ਦ ਹੈਗੇ ਨੇ ਇੱਥੇ, ਦੇਖੋ ਪਿੱਛੇ ਜੋਗਿੰਦਰਪਾਲ ਸਾਡੇ ਪ੍ਰਧਾਨ ਹੈਗੇ ਨੇ, ਠੀਕ ਹੈ ਜੀ। ਸਾਡੇ ਸਾਰੇ ਸਾਰੇ ਜਿਹੜੇ ਇੱਥੇ ਲੋਕ ਜਿਹੜੇ ਹੈ ਉਹ ਅ, ਇੱਥੇ ਕੁੱਪੀ ਜੀ ਹੈਗੇ ਨੇ, ਹੋਰ ਕੌਣ ਕੌਣ ਸਾਰੇ ਇੱਥੇ, ਹਰਨੇਸ਼ ਨੱਟੂ ਜੀ, ਸਾਰੇ ਸਾਰੇ ਅਸੀਂ ਇਕੱਠੇ ਹੋ ਕੇ ਅੱਜ ਖੜੇ ਹੋਏ ਆ।
ਕਿਹੜੇ ਕਿਹੜੇ ਏਰੀਆ ਥੋੜਾ ਥੋੜਾ
ਜੇ ਇਹਦੀ ਅ, ਦਾਇਰਾ ਵੱਧਦਾ ਇਹਦਾ ਤਿੰਨ ਕਿਲੋਮੀਟਰ ਦਾ, ਤੇ ਇਹਦੇ ਅੰਦਰ ਆਏਗਾ ਕਾਂਸਲ, ਨਾਡਾ, ਕਰੋਰਾ, ਠੀਕ ਹੈ, ਪੜਛ, ਸਿਉਂਕ, ਫਿਰ ਤਾਂ ਨਿਊ ਚੰਡੀਗੜ੍ਹ ਤੋਂ ਮਨੋਹਰ ਸਿਟੀ, is colony, ਇਹ ਸਾਰੀ ਸਾਰੀ ਤਿੰਨ ਕਿਲੋਮੀਟਰ ਦਾਇਰੇ ਦੇ ਅੰਦਰ ਆ ਜਾਏਗੀ। ਇਹਦਾ ਮਤਲਬ ਇੱਥੇ ਜਿਹੜਾ ਪਲਾਟ ਹੈ ਉਹਦੇ ਜਿਹੜੇ ਰੇਟ ਘਟ ਜਾਣਗੇ, ਇੱਥੇ ਜਿਹੜੀਆਂ ਪ੍ਰਾਪਰਟੀਆਂ ਉਹ ਬਿਲਕੁਲ ਥੱਲੇ ਚਲੇ ਜਾਣਗੀਆਂ।
ਇਹ ਲੱਗਦਾ ਕਿ ਜਿਸ ਤਰੀਕੇ ਨਾਲ ਜਾਣਕਾਰੀ ਹੈ ਜੀ ਲੋਕਾਂ ਤੱਕ ਨਹੀਂ ਪ੍ਰੋਪਰ ਪਹੁੰਚੀ, ਉਸ ਤੋਂ ਬਾਅਦ ਮੇਰੇ ਖਿਆਲ ਹੋਰ ਲੋਕ ਜਾਗਰੂਕ ਹੋ ਜਾਣਗੇ ਕਿ ਸਾਡੇ ਘਰ ਤੋੜੇ ਜਾਣੇ ਨੇ, ਉਸ ਤੋਂ ਬਾਅਦ ਇਕੱਠ ਵੱਡਾ ਹੋ ਕੇ ਸੀਐਮ ਵੱਲ ਨੂੰ ਜਾ ਸਕਦਾ।
ਵਾਰਡ ਵਾਈਜ਼ ਮੀਟਿੰਗਾਂ ਇਕੱਠੀਆਂ ਕਰਕੇ ਵੀਰ ਜੀ, ਵਾਰਡ ਵਾਈਜ਼ ਮੀਟਿੰਗਾਂ ਕਰਾਂਗੇ। ਆ ਤਾਂ ਧੰਨਵਾਦ ਸੀਗਾ, ਇਕੱਠ ਕੀਤਾ ਸੀਗਾ। ਘਰ ਪ੍ਰਤੀ ਇੱਕ ਇੱਕ ਬੰਦਾ ਵੀ ਆਊਗਾ ਤਾਂ ਵੀ ਲੱਖ ਦਸ ਵੀਹ ਹਜ਼ਾਰ ਪੱਚੀ ਹਜ਼ਾਰ ਬੰਦਾ ਇਕੱਠਾ ਹੋ ਕੇ ਫਿਰ ਦੁਬਾਰਾ ਅਸੀਂ ਜੇ ਇਹਨਾਂ ਨੇ ਨਾ ਕੁਝ ਕੀਤਾ ਤਾਂ ਜ਼ਰੂਰ ਕਰਾਂਗੇ।
ਸ਼ਰਮਾ ਜੀ, ਕਿਵੇਂ ਦੇਖਦੇ ਹੋ ਕਿ ਤੁਸੀਂ ਐਮਪੀ ਦੀ ਚੋਣ ਵੀ ਲੜੀ ਹੈ, ਕਾਫੀ ਬਹੁਮਤ ਦਿੱਤਾ ਲੋਕਾਂ ਨੇ, ਅ, ਤੁਸੀਂ ਨਵਾਂ ਗਰਾਉਂ ਤੋਂ ਮੇਰੇ ਖਿਆਲ ਸਭ ਤੋਂ ਜ਼ਿਆਦਾ ਵੋਟ ਲੈ ਕੇ ਗਈ ਹੋ, ਤਾਂ ਨਵਾਂ ਗਰਾਉਂ ਦੀ ਮੁੱਦਾ ਸਭ ਤੋਂ ਵੱਡਾ, ਨਜ਼ਦੀਕ ਦੇ ਪਿੰਡ ਹੋਰ ਵੀ ਨੇ, ਤਾਂ ਕਿੰਨਾ ਇਫੈਕਟ ਹੋ ਸਕਦਾ ਇਸ ਜਗ੍ਹਾ ਉੱਤੇ ਜੇਕਰ ਇਹ ਦਾਇਰਾ ਵਧਾਇਆ ਜਾਂਦਾ?
ਦੇਖੋ, ਇੱਕ ਵੀ ਵਿਅਕਤੀ ਦਾ ਘਰ ਟੁੱਟਣਾ, ਉਹਦਾ ਉਜਾੜਾ ਹੋਣਾ ਦੁਖਦਾਈ ਹੁੰਦਾ ਹੈ। ਇੱਥੇ ਤਾਂ ਹਜ਼ਾਰਾਂ ਦੇ ਘਰਾਂ 'ਚ ਉੱਜੜ ਜਾਣੇ ਆ। ਸੋ ਇੰਨਾ ਵੱਡਾ ਉਜਾੜਾ, ਵਿਨੀਤ ਜੀ ਨੇ ਬਿਲਕੁਲ ਠੀਕ ਗੱਲ ਕਹੀ ਹੈ ਕਿ ਵੀ ਕਿੰਨੀ ਦੇਰ ਅਸੀਂ ਉਜੜ ਉਜੜਦੇ ਰਹਿਣਾ ਹੈ। ਸੋ ਇਸ ਕਰਕੇ ਬੜਾ ਸੈਂਸਿਟਿਵ ਮੁੱਦਾ ਹੈ। ਮੈਨੂੰ ਸਮਝ ਨਹੀਂ ਆਉਂਦੀ ਕਿ ਭਗਵੰਤ ਮਾਨ ਸਾਹਿਬ ਬੜਾ ਹੋਕਾ ਮਾਰਦੇ ਨੇ ਪੰਜਾਬ ਦਾ, ਪੰਜਾਬੀਅਤ ਦਾ, ਵੱਡੀਆਂ ਵੱਡੀਆਂ ਗੱਲਾਂ ਕਰਦੇ ਨੇ ਸਟੇਜ ਤੇ ਚੜ੍ਹ ਕੇ, ਲੇਕਿਨ ਉਹਨਾਂ ਦੇ ਜਿਹੜੇ ਕਾਰਨਾਮੇ ਨੇ ਉਹ ਪੰਜਾਬ ਪੰਜਾਬੀਅਤ ਦੇ ਹਿੱਤਾਂ ਦੇ ਖਿਲਾਫ ਨੇ। ਪਤਾ ਨਹੀਂ ਕਿਹੜੀ ਲੌਬੀ ਦਾ ਦਬਾਅ ਹੈ ਉਹਨਾਂ ਦੇ ਉੱਤੇ ਕਿ ਇਹੋ ਜਿਹਾ ਉਹ ਜਿਹਨੂੰ ਕਹਿ ਲਓ ਕਿ ਵੀ ਪੰਜਾਬ ਵਿਰੋਧੀ, ਲੋਕ ਵਿਰੋਧੀ ਫੈਸਲਾ ਕਰ ਰਹੇ ਨੇ। ਸੋ ਉਹਦੇ ਖਿਲਾਫ ਅੱਜ ਅਸੀਂ ਸੰਘਰਸ਼ ਦੀ ਸ਼ੁਰੂਆਤ ਕੀਤੀ ਹੈ। ਅੱਜ ਤਾਂ ਸਿਰਫ ਬੇਨਤੀ ਲੈ ਕੇ ਹੀ ਆਏ ਆ, ਸੰਘਰਸ਼ ਕਰਾਂਗੇ ਤਾਂ ਵੱਡਾ ਤਗੜਾ ਸੰਘਰਸ਼ ਕਰਾਂਗੇ ਔਰ ਸਿਰਫ ਨਵੇਂ ਗਾਂਵ ਤੱਕ ਨਹੀਂ ਕਰਾਂਗੇ, ਪੂਰਾ ਮੋਹਾਲੀ ਇਸ ਸੰਘਰਸ਼ ਇਨਵੋਲਵ ਹੋਏਗਾ। ਔਰ ਜੇ ਫਿਰ ਵੀ ਭਗਵੰਤ ਮਾਨ ਸਾਹਿਬ ਨਾ ਟਲੇ ਤੇ ਫਿਰ ਲੋਕਾਂ ਦਾ ਰੋਹ ਤੇ ਹੈ ਹੀ ਹੈ, ਉਹਦੇ ਬਾਅਦ ਸਾਡੇ ਕੋਲ ਬਹੁਤ ਸਾਰੇ ਹੋਰ ਵੀ ਰਸਤੇ ਨੇ, ਪਰ ਕਿਸੇ ਵੀ ਕੀਮਤ ਤੇ ਇੱਕ ਵੀ ਘਰ ਉਜੜਨ ਨਹੀਂ ਦਿੱਤਾ ਜਾਏਗਾ।
ਕੇਂਦਰ ਤੁਹਾਡੀ ਸਰਕਾਰ ਹੈ ਤੇ ਮਾਨਯੋਗ ਕੋਰਟ ਵੀ ਨੇ ਅੱਗੇ, ਉਹਨਾਂ ਤੱਕ ਵੀ ਤੁਸੀਂ ਪਹੁੰਚ ਕਰੋਗੇ?
ਨਹੀਂ, ਕਿਉਂ ਨਹੀਂ ਪਹੁੰਚ ਕਰਾਂਗੇ, ਜ਼ਰੂਰ ਪਹੁੰਚ ਕਰਾਂਗੇ। ਪਰ ਮੈਂ ਚਾਹੁੰਦਾ ਹਾਂ ਕਿ ਭਗਵੰਤ ਮਾਨ ਸਾਹਿਬ ਕਿਉਂ ਨਾ ਸੁਣਨ ਸਾਡੀ ਗੱਲ। ਅਸੀਂ ਤਾਂ ਪੰਜਾਬ ਦੇ ਬਾਸ਼ਿੰਦੇ ਆ ਨਾ, ਉਹ ਮੁੱਖ ਮੰਤਰੀ ਨੇ ਸਾਡੇ, ਮੁੱਖ ਮੰਤਰੀ ਸਾਡੀ ਗੱਲ ਕਿਉਂ ਨਾ ਸੁਣੇ, ਉਹ ਸਾਡੇ ਦੁੱਖ ਤਕਲੀਫ ਨੂੰ ਕਿਉਂ ਨਾ ਸਮਝੇ? ਜੇ ਨਹੀਂ ਸਮਝਣਗੇ ਤਾਂ ਫਿਰ ਕੇਂਦਰ ਸਰਕਾਰ ਤੋਂ ਉੱਪਰ ਬੈਠੀ ਉਹਦੇ ਕੋਲ ਜ਼ਰੂਰ ਜਾਵਾਂਗੇ।
ਠੀਕ ਹੈ, ਬਿਲਕੁਲ। ਤੁਸੀਂ ਦੇਖੋ ਕਿ ਜਿਸ ਤਰੀਕੇ ਨਾਲ ਨਵਾਂ ਗਰਾਉਂ ਦੇ ਵਿੱਚ ਅੱਜ ਇੱਕ ਵੱਡਾ ਰੋਸ ਮਾਰਚ ਲੋਕਾਂ ਵੱਲੋਂ ਕੀਤਾ ਗਿਆ, ਇੱਥੇ ਦੇ ਐਮਸੀ ਤੇ ਹੋਰ ਜਿਹੜੇ ਵਸਨੀਕ ਨੇ, ਰਹਿਣ ਵਾਲੇ ਨੇ, ਉਹਨਾਂ ਵੱਲੋਂ ਦੱਸਿਆ ਗਿਆ ਕਿ ਸਾਡੇ ਘਰ ਦਾ ਉਜਾੜਾ ਹੋ ਰਿਹਾ, ਜਿਸ ਨੂੰ ਲੈ ਕੇ ਸੀਐਮ ਭਗਵੰਤ ਮਾਨ ਦੀ ਰਿਹਾਇਸ਼ ਵੱਲੋਂ ਰੋਸ ਮਾਰਚ ਕੀਤਾ ਗਿਆ ਸੀ, ਪਰ ਕੁਝ ਕੁ ਦੂਰੀ ਤੇ ਪੁਲਿਸ ਨੇ ਰੋਕਿਆ ਤਾਂ ਪੁਲਿਸ ਨੇ ਇੱਕ ਮੰਗ ਪੱਤਰ ਜਿਹੜਾ ਇਹਨਾਂ ਤੋਂ ਲੈ ਲਿਆ। ਐਸਡੀਐਮ ਖਰੜ ਦੇ ਹੱਥ ਜਾ ਕੇ ਹੁਣ ਜਿਹੜਾ ਮੰਗ ਪੱਤਰ ਹੈ ਉਹ ਸੀਐਮ ਭਗਵੰਤ ਮਾਨ ਤੱਕ ਪਹੁੰਚਣਾ। ਉਸ ਤੋਂ ਬਾਅਦ ਹੁਣ ਜਿਹੜਾ ਇੱਕ ਵਿਧਾਨ ਸਭਾ ਸੈਸ਼ਨ ਬੁਲਾਇਆ ਜਾ ਰਿਹਾ, ਉਸ ਸੈਸ਼ਨ ਦੇ ਵਿੱਚ ਹੁਣ ਇਹ ਪ੍ਰਸਤਾਵ ਜਿਹੜਾ ਤਿੰਨ ਕਿਲੋਮੀਟਰ ਰੱਖਿਆ ਗਿਆ ਕਿ ਅਗਰ ਪਾਸ ਹੁੰਦਾ ਤਾਂ ਇਸ ਦੇ ਨਾਲ ਕਾਫੀ ਪਿੰਡ ਇਫੈਕਟ ਹੋਣਗੇ। ਜਿਸ ਤਰੀਕੇ ਨਾਲ ਆਪਾਂ ਕਾਂਸਲ ਦੀ ਗੱਲ ਕਰੀਏ, ਨਵਾਂ ਗਰਾਉਂ ਦੀ ਗੱਲ ਕਰੀਏ, ਪੜਛ, ਸਿਉਂਕ ਤੇ ਕਈ ਹੋਰ ਕਲੋਨੀਆਂ ਵੀ ਨੇ ਜਿਹੜੇ ਬਸੀਆਂ ਹੋਈਆਂ, ਤਾਂ ਉਹਨਾਂ ਦੇ ਉੱਤੇ ਵੀ ਜਿਹੜਾ ਬੁਲਡੋਜ਼ਰ ਚੱਲੇਗਾ, ਜਿਸ ਤੋਂ ਬਾਅਦ ਜਾ ਕੇ ਕਾਫੀ ਲੋਕਾਂ ਦਾ ਘਰਾਂ ਦਾ ਨੁਕਸਾਨ ਹੋਵੇਗਾ। ਦੇਖਦੇ ਕਿ ਆਉਣ ਵਾਲੇ ਦਿਨਾਂ ਵਿੱਚ ਹੁਣ ਇਸ ਰੋਸ ਮਾਰਚ ਦਾ ਕਿੰਨਾ ਕੁ ਫਰਕ ਸੀਐਮ ਭਗਵੰਤ ਮਾਨ ਤੱਕ ਪਹੁੰਚਦਾ ਹੈ, ਤਾਂ ਆਉਣ ਵਾਲਾ ਸਮੇਂ ਦੱਸੇਗਾ। ਤੁਹਾਡੇ ਕੈਮਰਾ ਸੁਮਿਤ ਦੇ ਨਾਲ ਹਰਤੇਜ ਸਿੰਘ।